ਜੈ ਮਾਤਾ ਦੀ। ਦੋਸਤੋ, ਆਪਾਂ ਉਧਰੋਂ ਥੱਲਿਓਂ ਆਏ ਆ ਉਹ ਉੱਥੋਂ। ਹਾਂਜੀ ਦੋਸਤੋ, ਪਹੁੰਚ ਗਏ ਆਪਾਂ ਮਾਤਾ ਰਾਣੀ ਦੇ ਦਰਬਾਰ ਤੇ। ਉੱਚਾ ਜਿਹਾ ਮਾਤਾ ਰਾਣੀ ਦਾ ਦਰਬਾਰ ਜਿਹੜਾ ਸਾਨੂੰ ਸਾਹਮਣੇ ਦਿਖਦਾ ਨਾ। ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਹੀ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਬਾਬਾ ਜੀ ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖੇ, ਮਾਤਾ ਰਾਣੀ ਮਿਹਰ ਭਰੇ ਹੱਥ ਰੱਖੇ। ਤੇ ਦੋਸਤੋ, ਅੱਜ ਅਸੀਂ ਯਾਰ ਇੱਕ ਹੋਰ ਨਵੀਂ ਲੋਕੇਸ਼ਨ ਤੇ। ਨਵੀਂ ਲੋਕੇਸ਼ਨ ਕਿੱਥੇ ਆ? Punjab ਔਰ Himachal ਦੇ ਬਿਲਕੁਲ ਬਾਰਡਰ ਤੇ ਪੈਂਦੀ ਆ। ਜਦੋਂ ਆਪਾਂ ਜਾਂਦੇ ਆ ਤਾਂ Punjab ਤੋਂ ਸਿੱਧਾ ਗਗਰੇਟ ਵੱਲ ਨੂੰ। ਲੋਕੇਸ਼ਨ ਦਾ ਨਾਮ ਹੈਗਾ ਜੀ, ਆਪਾਂ ਜਾ ਰਹੇ ਹਾਂ ਦਰਬਾਰ ਤੇ ਮਾਤਾ ਰਾਣੀ ਦੇ, ਮਾਤਾ ਆਸ਼ਾ ਦੇਵੀ ਦਰਬਾਰ ਤੇ, ਜੋ ਮਤਲਬ ਜਦੋਂ Punjab ਤੋਂ Himachal ਨੂੰ ਜਾਂਦੇ ਨਾ, Himachal ਦੇ ਬਾਰਡਰ ਤੇ ਯਾਨੀ ਕਿ ਥੱਲੇ ਨੂੰ ਦਿਖਦੀ ਪਹਾੜੀਆਂ ਦੇ ਵਿੱਚ ਬਹੁਤ ਖੂਬਸੂਰਤ ਜਗ੍ਹਾ ਆ, ਉੱਥੇ ਲੈ ਕੇ ਜਾ ਰਹੇ ਤੁਹਾਨੂੰ। ਤੇ ਬਹੁਤ ਸੋਹਣਾ ਦਰਬਾਰ ਆ। ਉਮੀਦ ਕਰਦਾ ਤੁਸੀਂ ਵੀਡੀਓ ਪੂਰੀ ਦੇਖੋਗੇ, ਪੂਰੀ ਦੇਖਿਓ, ਦਰਸ਼ਨ ਕਰੋ ਮਾਤਾ ਰਾਣੀ ਦੇ। ਤੇ ਤੁਹਾਨੂੰ ਸਾਰਾ ਪੂਰੀ ਅਪਡੇਟ ਦਵਾਂਗੇ, ਕਿੱਧਰ ਦੀ ਜਾਣਾ ਆ, ਕਿੱਧਰ ਦੀ ਬਾਈਕ ਵਗੈਰਾ ਜਾਂ ਗੱਡੀਆਂ ਕਿੱਧਰ ਦੀ ਜਾਂਦੀਆਂ ਆ, ਜਾਂ ਫਿਰ ਪੈਦਲ ਜਾਣ ਲਈ ਟਰੈਕ ਕਿਹੜਾ ਵਧੀਆ ਹੈ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਚਲੋ ਚੱਲਦੇ ਆ ਜੀ, ਹੁਣ ਲੈ ਕੇ ਚੱਲਦੇ ਤੁਹਾਨੂੰ। ਨਾਲ ਮੇਰੇ ਜਾ ਰਹੇ ਆ ਜਸ਼ਨ, ਮੇਰੇ ਚਾਚੇ ਦਾ ਮੁੰਡਾ, ਤਿੰਨ ਫਰੈਂਡ ਹੋਰ ਜਾ ਰਹੇ ਆ, ਤੁਹਾਨੂੰ ਮਿਲਾਉਂਦੇ ਉਹਨਾਂ ਨਾਲ ਵੀ। ਹਾਂਜੀ ਦੋਸਤੋ, ਜਾ ਰਹੇ ਜੀ ਆਪਾਂ। ਸਾਡੇ ਨਾਲ ਦੇ ਬੰਦੇ ਉਹ ਹੈਗੇ ਘਰ ਦੇ ਅੰਦਰ, ਹਲੇ ਆਏ ਤਾਂ ਹੈ ਨਹੀਂ, ਦੇਖਦੇ ਆ ਜੀ, ਫੋਨ ਕਰਦਾ ਉਹਨਾਂ ਨੇ, ਇੱਥੋਂ ਆਉਣਾ ਮੁੰਡੇ ਨੇ। ਆ ਦੇਖੋ, ਮਾਤਾ ਰਾਣੀ ਦੇ ਦਰਸ਼ਨ ਕਰੋ ਜੀ। ਤੁਹਾਨੂੰ ਆਪਾਂ ਤਕਰੀਬਨ ਹਰ ਵੀਡੀਓ 'ਚ ਹੁਣ ਮਾਤਾ ਰਾਣੀ ਦੇ ਦਰਸ਼ਨ ਕਰਵਾਉਂਦੇ ਕਰਵਾਉਂਦੇ ਹੀ ਆ ਜੀ। ਸਾਡੇ ਨਾਲ ਜਸ਼ਨ ਵੀ ਹੈਗਾ ਮੇਰੇ ਨਾਲ। ਹਾਂਜੀ ਦੋਸਤੋ, ਮੁੰਡੇ ਆ ਗਏ, ਇੱਕ ਅੰਦਰ ਆ ਬੈਂਕ ਦੇ ਵਿੱਚ। ਆ ਸਾਡੇ ਪਿੰਡ ਦਾ ਹੈ ਜੀ।
ਮੈਂ ਵੀ ਵਲੋਗਰ ਹੀ ਆ ਭਾਜੀ ਵੈਸੇ।
ਇਹ ਵੀ ਬਲੌਗਰ ਹੈ।
ਇਹ ਆਪਣਾ ਭਰਾ Lucky Doaba vlog.
School ਤੋਂ ਆਏ ਪੇਪਰ ਪਾ ਕੇ।
ਹਾਂਜੀ ਦੋਸਤੋ, ਅਸੀਂ ਆ ਚੁੱਕੇ ਹਾਂ ਜੀ ਮੰਗੂ ਵਾਲਾ। ਦੇਖੋ, ਇੱਥੋਂ ਜਾਂਦਾ ਆ ਸਾਹਮਣੇ ਮਾਤਾ ਆਸ਼ਾ ਦੇਵੀ ਜੀ ਮੰਦਿਰ ਨੂੰ ਰਸਤਾ, ਤੇ ਆ ਸਾਹਮਣੇ ਦੋਸਤੋ ਚੱਲ ਜਾਂਦਾ ਆ ਗਗਰੇਟ ਵਾਲੀ ਸਾਈਡ ਨੂੰ। ਇੱਥੇ ਅੱਗੇ 3 ਕਿਲੋਮੀਟਰ ਅੱਗੇ ਜਾ ਕੇ ਨਾ ਬਾਰਡਰ ਪੈਂਦਾ ਆ ਆਪਣੇ Himachal ਤੇ Punjab ਦਾ। ਆਹ ਗੇਟ ਸਣੀ ਆਪਾਂ ਜਾਣਾ ਅੰਦਰ ਨੂੰ। 3 ਕਿਲੋਮੀਟਰ ਅੱਗੇ ਜਾ ਕੇ Himachal Punjab ਦਾ ਬਾਰਡਰ ਪੈਂਦਾ। ਉੱਥੋਂ ਹੀ ਨਾ ਖੱਬੇ ਹੱਥ ਨੂੰ ਰਸਤਾ ਉਤਰਦਾ ਟਰੈਕਿੰਗ ਵਾਸਤੇ, ਪੈਦਲ ਜਾਣ ਵਾਸਤੇ ਨਾ ਸਿੱਧਾ ਮਾਤਾ ਜੀ ਦੇ ਦਰਬਾਰ ਨੂੰ। ਤੇ ਆਪਣੇ ਨਾਲ ਦੇ ਵੀ ਆ ਗਏ ਆ ਆਪਣੇ ਸਾਥੀ। ਤੇ ਇੱਧਰੋਂ ਗੱਡੀਆਂ ਜਾਂ ਬਾਈਕ ਵਗੈਰਾ ਜਾਂਦੀਆਂ ਹੈਗੀਆਂ ਆ, ਤੇ ਉੱਧਰ ਦੀ ਜਾਂਦਾ ਹੈਗਾ ਜੀ ਪੈਦਲ ਜਾਣ ਦਾ ਰਸਤਾ ਹੈਗਾ। ਚਲੋ ਤੁਹਾਨੂੰ ਇੱਧਰ ਹੀ ਰਸਤਾ ਦਿਖਾਉਂਦੇ ਆਪਾਂ। ਹਾਂਜੀ ਦੋਸਤੋ, ਹੁਣ ਆਪਾਂ ਗੇਟ ਦੇ ਅੰਦਰ ਐਂਟਰ ਕਰ ਚੁੱਕੇ ਆ। ਹੁਣ ਤੁਸੀਂ ਦੇਖੋ ਇੱਥੇ ਕਿੰਨੇ ਸ਼ਾਨਦਾਰ ਵਿਊ ਆ, ਕਿੰਨੀ ਵਧੀਆ ਵਧੀਆ ਮੋੜ ਘੇੜ ਤੇ ਉਤਰਾਈਆਂ ਹੈਗੀਆਂ, ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਰਸਤਾ ਜੀ ਮਾਤਾ ਰਾਣੀ ਦੇ ਦਰਬਾਰ ਨੂੰ ਜਾਣ ਦਾ। ਦੇਖੋ, ਵੀਡੀਓ ਥੋੜ੍ਹੀ ਤੇਜ਼ ਕੀਤੀ ਹੈ ਕਿ ਲੰਬੀ ਨਾ ਬਣ ਜਾਵੇ। ਇੱਦਾਂ ਹੀ ਉਤਰਾਈਆਂ ਜੀ ਕਾਫੀ ਸਾਰੀਆਂ, ਅੱਗੇ ਜਾ ਕੇ ਚੜ੍ਹਾਈਆਂ ਵੀ ਹੈਗੀਆਂ ਇੱਦਾਂ ਹੀ, ਉਹ ਵੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਬਹੁਤ ਖੂਬਸੂਰਤ ਰਸਤਾ ਆ, ਦੇਖੋ। ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਬਸ ਹੀ ਉਤਰਾਈਆਂ ਉਤਰ ਕੇ ਆਪਾਂ ਨਾਲ ਹੀ ਨਾ ਰਾਈਟ ਸਾਈਡ ਟਰਨ ਹੋ ਗਏ ਸੀ। ਰਾਈਟ ਸਾਈਡ ਟਰਨ ਹੋ ਕੇ ਫਿਰ ਆਪਾਂ ਤੁਹਾਨੂੰ ਰਸਤਾ ਬਾਕੀ ਵੀ ਦਿਖਾਉਂਦੇ ਆ ਸਾਰਾ। ਇੱਥੋਂ ਆਪਾਂ ਲੈਫਟ ਹੋ ਜਾਣਾ ਚੋ ਵਾਲੀ ਸਾਈਡ ਨੂੰ, ਚੋ ਤੋਂ ਸਿੱਧਾ ਰਸਤਾ ਜਾਂਦਾ ਉੱਪਰ ਨੂੰ ਮਾਤਾ ਰਾਣੀ ਦੇ ਦਰਬਾਰ ਨੂੰ, ਉਹ ਵੀ ਤੁਸੀਂ ਦੇਖ ਸਕਦੇ ਹੋ। ਦੋਸਤੋ, ਆਪਾਂ ਉੱਧਰੋਂ ਥੱਲਿਓਂ ਆਏ ਆ, ਉਹ ਉੱਥੋਂ ਮੁੜ ਕੇ ਇੱਦਾਂ ਨੂੰ। ਚਲੋ ਜੀ, ਚਲੇ ਚਲੇ ਇਹ ਬਲੋ। ਹਾਂਜੀ ਦੋਸਤੋ, ਇੱਦਾਂ ਦੇ ਰਸਤੇ ਵਿੱਚੋਂ ਨਿਕਲ ਕੇ ਆਪਾਂ ਪਹੁੰਚਣਾ ਮਾਤਾ ਰਾਣੀ ਦੇ ਸੋਹਣੇ ਸੋਹਣੇ ਮੰਦਿਰਾਂ ਵਾਲੀ ਸਾਈਡ ਨੂੰ। ਆ ਥੋੜਾ ਰੇਤਾ ਵਾਲਾ ਪੈਚ ਵੀ ਹੈਗਾ ਇੱਥੇ। ਕਾਫੀ ਟਾਈਮ ਤੋਂ ਆਪਾਂ ਮਤਲਬ ਆਉਂਦੇ ਪਏ ਆ ਤੇ ਆ ਰੇਤਾ ਵਾਲਾ ਪੈਚ ਹੈਗਾ ਹੈਗਾ ਆ। ਹਾਂਜੀ ਦੋਸਤੋ, ਇਹ ਬਾਬਾ ਭਰਥਰੀ ਜੀ ਦਾ ਮੰਦਿਰ ਆ ਜੀ। ਇੱਥੇ ਵੀ ਮੇਲਾ ਹੈਗਾ ਥੋੜੇ ਟਾਈਮ ਤੱਕ।
ਹਾਂਜੀ ਦੋਸਤੋ, ਪਹੁੰਚ ਗਏ ਆਪਾਂ ਮਾਤਾ ਰਾਣੀ ਜੀ ਦੇ ਸੋਹਣੇ ਸੋਹਣੇ ਮੰਦਿਰ ਦੇ ਲਾਗੇ। ਬਾਹਰਲਾ ਵਿਊ ਚੈੱਕ ਕਰੋ, ਇੱਧਰ ਰੇਤਾ ਹੈ, ਥੋੜੀ ਫਿਸਲਣ ਹੈ, ਤਾਂ ਧਿਆਨ ਨਾਲ। ਹਾਂਜੀ ਦੋਸਤੋ, ਪਹੁੰਚ ਗਏ ਆਪਾਂ ਮਾਤਾ ਰਾਣੀ ਦੇ ਦਰਬਾਰ ਤੇ। ਆ ਰਹੇ ਜੀ ਆਪਣੇ ਨਾਲ ਦੇ ਸਾਰੇ ਬਲੌਗਰ ਆ ਜੀ। ਤੇ ਇੱਧਰ ਦਰਬਾਰ ਉੱਚਾ ਜਿਹਾ ਮਾਤਾ ਰਾਣੀ ਦਾ ਦਰਬਾਰ, ਜਿਹੜਾ ਸਾਨੂੰ ਸਾਹਮਣੇ ਦਿਖਦਾ ਨਾ, Himachal ਦੇ ਬਾਰਡਰ ਤੋਂ ਦਿਖਦਾ ਆ ਜਿਹੜਾ ਸਾਨੂੰ ਮਾਤਾ ਰਾਣੀ ਦਾ ਦਰਬਾਰ, ਉਹ ਇੱਧਰ ਆ ਗਏ ਜੀ। ਵਾਸ਼ਰੂਮਸ ਬਣੇ ਹੋਏ ਆ, ਤੁਸੀਂ ਵਿਊ ਚੈੱਕ ਕਰੋ ਆਸ-ਪਾਸ। ਦੋਸਤੋ, ਉਹੀ ਦਰਬਾਰ ਆ ਜਿਹੜਾ ਸਾਨੂੰ ਨਾ Himachal ਦੇ ਬਾਰਡਰ ਤੋਂ ਦਿਖਦਾ ਆ ਥੱਲੇ ਨੂੰ। ਆਪਾਂ ਉੱਥੇ ਤੁਹਾਨੂੰ ਲੈ ਕੇ ਆਏ ਆ। ਉੱਥੋਂ ਤੁਹਾਨੂੰ ਪੌੜੀਆਂ ਦਾ ਟਰੈਕ ਵੀ ਮਿਲਣਾ ਆ ਰਸਤਾ, ਜਿੱਥੋਂ ਤੁਸੀਂ ਤੁਰ ਕੇ ਵੀ ਆ ਸਕਦੇ ਆ। ਸਾਨੂੰ ਇਹ ਰਸਤਾ ਪਿਆ ਜੀ ਚੌਹਾਲ ਤੋਂ 6 ਕਿਲੋਮੀਟਰ ਮੰਗੂਵਾਲ ਆ, ਮੰਗੂਵਾਲ ਤੋਂ ਪਿਆ ਸਾਨੂੰ ਇਹ ਮਤਲਬ ਰਸਤਾ 2.5 ਕਿਲੋਮੀਟਰ ਵਿੱਚ ਨੂੰ, 2.5 ਜਾਂ 3 ਕਿਲੋਮੀਟਰ ਵਿੱਚ ਨੂੰ ਪਿਆ ਰਸਤਾ ਮੰਗੂਵਾਲ ਤੋਂ, ਕੱਚਾ ਰਸਤਾ ਜਿੱਦਾਂ। ਚਲੋ ਆਪਾਂ ਲੈ ਕੇ ਚੱਲਦੇ ਤੁਹਾਨੂੰ ਅੰਦਰ ਨੂੰ। ਬਾਕੀ ਦੋਸਤੋ, ਇੱਥੇ ਮੇਲਾ ਵੀ ਹੁੰਦਾ ਆ, ਪਰ ਜਦੋਂ ਨਾ ਮਾਤਾ ਚਿੰਤਪੁਰਨੀ ਦੇ ਮੇਲੇ ਚੱਲਦੇ ਆ ਨਾ, ਉਦੋਂ ਕਾਫੀ ਸੰਗਤਾਂ ਆਉਂਦੀਆਂ ਇੱਧਰ ਨੂੰ, ਜਾਂਦੀਆਂ ਪੈਦਲ ਮਾਤਾ ਦੇ ਦਰਸ਼ਨ ਕਰਨ, ਤੇ ਇੱਧਰ ਵੀ ਆਉਂਦੀਆਂ ਆ। ਜਿਹੜਾ ਰਸਤਾ ਆਉਂਦਾ ਨਾ ਮੰਗੂਵਾਲ ਤੋਂ, ਪੌੜੀਆਂ ਵਾਲਾ ਰਸਤਾ, ਸੌਰੀ ਮੰਗੂਵਾਲ ਤੋਂ ਨਹੀਂ, ਆਪਣੇ Himachal ਦੇ ਬਾਰਡਰ ਤੋਂ, Punjab ਔਰ Himachal ਦੇ ਬਾਰਡਰ ਤੋਂ, ਉੱਥੋਂ ਸੰਗਤਾਂ ਤੁਰ ਕੇ ਆਉਂਦੀਆਂ ਵਾ। ਉੱਥੋਂ ਵੀ ਮੇਰੇ ਹਿਸਾਬ ਨਾਲ 1.5 ਕਿਲੋਮੀਟਰ ਬਾਟ ਪੈ ਜਾਂਦੀ ਹੈ, ਜੋ ਪੈਦਲ ਆਉਣਾ ਪੈਂਦਾ ਥੱਲੇ ਨੂੰ, ਉਹਦੇ ਉੱਪਰ ਚੜ੍ਹਨਾ ਪੈਂਦਾ ਆ, ਇੱਦਾਂ ਕਰਕੇ ਆ ਜੀ।
ਜਾਣ ਵੇਲੇ ਹੀ ਪਤਾ ਲੱਗਦਾ।
ਹਾਂਜੀ, ਬਾਕੀ ਤੁਹਾਨੂੰ ਟਰੈਕ ਵਾਲਾ ਰਸਤਾ ਵੀ ਦਿਖਾਵਾਂਗੇ। ਹੁਣ ਪਹਿਲਾਂ ਅੰਦਰ ਚੱਲਦੇ, ਹੱਥ ਧੋਈਏ। ਲੋ ਜੀ, ਮਾਤਾ ਰਾਣੀ ਜੀ, ਇੱਧਰ ਗਣਪਤੀ ਜੀ, ਇੱਧਰ ਬਜਰੰਗਬਲੀ ਜੀ। ਜੈ ਹੋ ਸ਼ਿਵ ਸ਼ੰਭੂ ਜੀ। ਜੈ ਹੋ ਮਾਤਾ ਆਸ਼ਾ ਦੇਵੀ, ਮੁੱਖ ਦਵਾਰ। ਜੈ ਮਾਤਾ ਦੀ। ਭਾਜੀ ਇੱਧਰ। ਇੱਧਰ ਵੀ ਹੈ ਜੀ। ਜੈ ਮਾਂ ਕਾਲੀ ਜੀ, ਜੈ ਮਾਤਾ ਦੀ।
ਲੋ ਜੀ, ਬਾਹਰ ਦਾ ਵਿਊ ਚੈੱਕ ਕਰੋ। ਹਾਂਜੀ ਦੋਸਤੋ, ਇੱਥੇ ਦੇ ਪੰਡਤ ਜੀ ਆ, ਇਹਨਾਂ ਨੇ ਸਾਨੂੰ ਦੱਸਿਆ ਕਿ ਇਸ ਵਾਰ ਜਿਹੜਾ ਮੇਲਾ ਆਉਣਾ ਆ, ਹਾਂਜੀ, 27, 28, 28 ਜੁਲਾਈ ਨੂੰ ਹੈਗਾ ਜੀ, ਤੇ ਜ਼ਰੂਰ ਦਰਸ਼ਨ ਦਿਓ। ਬਹੁਤ ਵਧੀਆ ਧੂਮਧਾਮ ਨਾਲ ਮੇਲਾ ਮਨਾਇਆ ਜਾਂਦਾ ਮਾਤਾ ਰਾਣੀ ਦਾ, ਬਹੁਤ ਦਵਾਰ ਸਜਾਇਆ ਸਜਾਇਆ ਹੁੰਦਾ ਆ। ਚਲੋ ਜੈ ਮਾਤਾ ਦੀ ਸਾਰਿਆਂ ਨੂੰ। ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜਾ ਟਰੈਕ ਕਰਕੇ ਰਸਤਾ ਆਉਂਦਾ ਨਾ, ਉਹ ਉੱਪਰ ਦੇਖੋ ਪਹਿਲਾਂ ਬੱਸ ਜਾ ਰਹੀ ਆ। ਦੋਸਤੋ, ਉੱਪਰ ਰਸਤਾ ਜਾ ਰਿਹਾ, ਦੇਖੋ ਜਾ ਰਹੀਆਂ ਨਾ ਗੱਡੀਆਂ। ਤੇ ਸਾਨੂੰ ਉੱਥੋਂ ਦਿਖਦਾ ਹੁੰਦਾ ਮਾਤਾ ਰਾਣੀ ਦਾ ਦਰਬਾਰ, ਤੇ ਉੱਥੇ ਲਾਗੇ ਛਾਗੇ ਹੀ ਹੈ ਨਾ ਰਸਤਾ ਆਉਣ ਨੂੰ ਨਾ, ਥੱਲੇ ਨੂੰ ਪੌੜੀਆਂ ਉਤਰਦੀਆਂ ਆ। ਉੱਥੇ ਬਾਰਡਰ ਆ Himachal ਤੇ Punjab ਦਾ। ਬਾਕੀ ਦੋਸਤੋ, ਇੱਧਰ ਆ ਮਾਤਾ ਰਾਣੀ ਦਾ ਦਰਬਾਰ ਜੀ, ਆਹ ਰਸਤਾ ਜਾਂਦਾ ਜਿਹੜਾ ਟਰੈਕ ਰਾਹੀਂ ਆ, ਉਹ ਉੱਥੋਂ ਮਤਲਬ ਆਉਣਾ ਪੈਂਦਾ ਆ। ਉਹਦੇ ਲਾਗੇ ਨਾ ਗੇਟ ਆ ਬਣਿਆ ਹੋਇਆ, ਇੱਥੇ ਬਾਰਡਰ ਆ ਬਿਲਕੁਲ Himachal Punjab ਦਾ। ਉਹ ਗੱਡੀਆਂ ਜਾ ਰਹੀਆਂ ਤੇ ਆਹ ਰਸਤਾ ਇੱਦਾਂ ਆ, ਥੱਲਿਓਂ ਉਹ ਸਾਹਮਣੇ ਨੂੰ ਆ, ਉੱਤੋਂ ਇੱਦਾਂ ਇੱਦਾਂ ਘੁੰਮ ਕੇ ਇੱਦਾਂ ਕਰਕੇ ਪੌੜੀਆਂ ਉੱਪਰ ਨੂੰ ਆ। ਉਹ ਸ਼ੈੱਡ ਜਿਹੀ ਬਣੀ ਹੋਈ ਆ ਉੱਥੇ ਇੱਕ, ਉਹ ਸ਼ੈੱਡ ਜਿਹੀ ਬਣੀ ਹੋਈ ਆ, ਉਹਦੇ ਲਾਗੇ ਜਾਂਦਾ ਆ ਬਿਲਕੁਲ ਰਸਤਾ ਉੱਪਰ ਨੂੰ। ਆਉਣ ਵੇਲੇ ਉਤਰਾਈ ਆ, ਜਾਣ ਵੇਲੇ ਚੜ੍ਹਾਈ ਆ ਸਿੱਧੀ। ਆ ਸਾਡੇ ਭਾਜੀ ਹੁਣੀ ਆ। ਭਾਜੀ, ਕੀ ਨਾਮ vlog ਦਾ, ਚੈਨਲ ਦਾ?
RK vlog.
RK vlogs ਆ। ਇਹ ਸ਼ਾਰਟਸ ਵੀਡੀਓ ਪਾਉਂਦੇ ਆ, ਮਤਲਬ ਧਾਰਮਿਕ ਸਥਾਨਾਂ ਤੇ ਜਾਂਦੇ ਆ ਵੀ, ਦੇਖ ਸਕਦੇ ਹੋ ਤੁਸੀਂ ਚੈੱਕ ਕਰਕੇ। ਆ ਸਾਡੇ ਭਾਜੀ ਹੁਣੀ ਆ vlog।
ਹਾਂਜੀ ਦੋਸਤੋ, ਆ ਸਾਡੇ ਸੁੱਖੇ ਭਾਜੀ ਹੁਣੀ ਆ, ਇਹਨਾਂ ਦਾ ਵੀ ਚੈਨਲ ਆ ZKS planets. ਦੇਖੋ ਵੀਡੀਓਜ਼ ਇਹਨਾਂ ਦੀਆਂ ਵੀ।
ਨਾਲ ਜਾ ਕੇ ਇਹਨਾਂ ਨੇ ਆਪਣੀ ਜਦੋਂ ਵੀਡੀਓ ਪਹਿਲੀ ਪਾਣੀ ਨਾ, ਇੰਨੀ ਐਡਿਟ ਕਰਕੇ ਪਾਣੀ ਨਾ, ਖਰੀ ਕਰਕੇ ਸਾਡੇ ਵਾਲਿਆਂ ਨੂੰ ਪਿੱਛੇ ਛੱਡ ਦੇਣਾ ਇਹਨਾਂ ਨੇ, ਹਨਾ ਸੁੱਖੇ ਭਾਜੀ?
ਹਾਂਜੀ ਹਾਂਜੀ, ਜ਼ਰੂਰ।
ਉਹ ਥੱਲੇ ਰਸਤਾ ਬੜਾ ਸਾਫ਼ ਆ ਕਿ ਚੋਰ। ਹਾਂਜੀ ਦੋਸਤੋ, ਇੱਧਰ ਹੈ ਜੀ ਦਰਬਾਰ ਮਾਤਾ ਦੀ ਰਾਣੀ ਦਾ ਆਹ ਰਸਤਾ ਹੈ ਜੀ, ਚੈੱਕ ਕਰ ਸਕਦੇ ਹੋ।
ਭਾਜੀ ਨਾ ਡੋ।
ਉਹ ਸਾਹਮਣੇ ਇੱਥੇ ਤੱਕ ਪੱਕਾ ਹੈ, ਉਸ ਤੋਂ ਬਾਅਦ ਕੱਚਾ ਸ਼ੁਰੂ ਹੋ ਜਾਂਦਾ, ਫਿਰ ਉੱਪਰ ਪੌੜੀਆਂ ਸ਼ੁਰੂ ਹੋ ਜਾਂਦੀਆਂ। ਦੇਖੋ ਧੁੱਪ ਹੈਗੀ ਆ ਇੱਥੇ, ਛਾਂ ਹੈਗੀ ਆ, ਉੱਪਰ ਬੱਦਲ ਵੀ ਦੇਖੋ ਹੋਇਆ ਹੋਇਆ ਜੀ। ਉਹ ਆ ਸਾਡੇ ਨਾਲ ਦੇ ਸਾਥੀ, ਉਹ ਪਹੁੰਚੇ ਹੋਆ ਦੇਖੋ।
ਉਹ ਦੇਖੋ ਮਿੰਟੂ ਭਾਜੀ ਬਹਿ ਗਏ ਆ।
ਹਾਂਜੀ ਦੋਸਤੋ, ਕਿੱਦਾਂ ਲੱਗੀ ਤੁਹਾਨੂੰ ਇਹ ਪਿਆਰੀ ਜਿਹੀ ਲੋਕੇਸ਼ਨ ਮਾਤਾ ਰਾਣੀ ਦਾ ਦਰਬਾਰ? ਜਰੂਰ ਦੱਸਿਓ। ਜੈ ਮਾਤਾ ਦੀ ਜਰੂਰ ਲਿਖ ਦਿਓ ਬਲੌਗਸ ਵਿੱਚ, ਕਮੈਂਟ ਵਿੱਚ। ਦੋਸਤੋ, ਖਵਾਜਾ ਪੀਰ ਜੀ ਆ, ਇੱਧਰ ਖੂਹ ਆ ਜੀ।
ਤੇ ਆਹ ਖੱਡ ਜਾਂਦੀ ਪਈ ਆ।
ਕਿਹੋ ਜਿਹਾ ਫੀਲ ਹੋ ਰਿਹਾ ਭਾਜੀ? ਕਿਹੋ ਜਿਹਾ ਤੁਹਾਨੂੰ ਆਨੰਦ ਆ ਰਿਹਾ ਵਾ ਪਹਾੜਾਂ ਦੇ ਵਿੱਚ ਆ ਕੇ?
ਬਾਕੀ ਉਹ ਉੱਥੋਂ ਰਸਤਾ ਆ, ਉਹ ਦੇਖੋ, ਉਹ ਉੱਥੋਂ ਰਸਤਾ ਉੱਪਰ ਜਾਣ ਨੂੰ ਸਿੱਧੇ। ਬਾਕੀ ਦੋਸਤੋ, ਇੱਕ ਉਹ ਤੁਹਾਨੂੰ ਜ਼ਰੂਰੀ ਗੱਲ ਦੱਸਣੀ, ਇੱਧਰ ਨੂੰ ਇਕੱਲੇ ਹੀ ਨਾ ਆਇਓ, ਇੱਧਰ ਬਾਘ ਵਗੈਰਾ ਘੁੰਮਦੇ, ਸਾਂਭਰ ਘੁੰਮਦੇ ਆ, ਤੇ ਉਸ ਹਿਸਾਬ ਨਾਲ ਦੋ ਚਾਰ ਜਣੇ ਹੋਣ ਫੇਰ ਹੀ ਆਓ। ਰਸਤਾ ਯਾਨੀ ਕਿ ਥੋੜਾ ਇੱਦਾਂ ਦਾ ਹੀ ਆ। ਬਾਕੀ ਮਾਤਾ ਰਾਣੀ ਤੁਹਾਡੇ ਸਾਰੇ ਨਾਲ ਹੀ ਆ, ਕੋਈ ਗੱਲ ਨਹੀਂ, ਫਿਰ ਵੀ ਆਪਾਂ ਤਾਂ ਇਹ ਕਹਿ ਸਕਦੇ ਇਕੱਲੇ ਨਾ ਆਓ।
ਕਿ ਲੋਕ ਆਉਣਗੇ ਤੁਹਾਡੀ ਵੀਡੀਓ ਦੇਖ ਕੇ।
ਇੱਧਰ ਇੱਧਰ ਸਾਡੇ ਮੈਂਟੂ ਭਾਈ ਹੁਣਾਂ ਨੂੰ, ਮਤਲਬ ਸਾਡੇ ਮੈਂਟੂ ਭਾਜੀ ਹੁਣਾਂ ਨੂੰ ਨਾ ਪੁੱਛ ਗਿੱਛ ਕਰਦੇ ਪਏ ਆ।
ਉਹ ਬਸ ਕਰੋ, ਬਖਸ਼ ਦਿਓ ਭਰਾਵਾ ਮੈਨੂੰ, ਬਖਸ਼ ਦਿਓ, ਬਖਸ਼ੋ ਯਾਰ, ਬਖਸ਼ ਦਿਓ ਯਾਰ।
ਮੁੰਡਾ ਜੋੜਨ ਲੱਗ ਗਿਆ ਹੱਥ ਜੀ।
ਆ ਦੇਖੋ, ਸਾਰੇ ਮੈਂਟੂ ਭਾਈ ਦੁਆਲੇ ਹੋਏ ਹੋਏ ਆ ਜੀ, ਦੇਖੋ।
ਮਿੰਟੂ ਭਾਜੀ ਨੇ ਜਗਰਾਤਾ ਦੇਖਿਆ ਤੇ ਇਹਨਾਂ ਨੂੰ ਆਈ ਆ।
ਹਾਂਜੀ ਆ ਦੋਸਤੋ, ਕਮਲ ਬਲੌਗਸ ਵਾਲੇ ਭਾਜੀ ਹੁਣੀ ਆ, ਇਹਨਾਂ ਦਾ ਵੀ ਚੈਨਲ ਆ YouTube ਤੇ, ਦੇਖ।
ਕਿਆ ਵਿਊ ਆ ਰਿਹਾ, ਬਿਲਕੁਲ ਸ਼ਾਂਤੀ। ਬਸ ਅੱਜ ਫ੍ਰੀ ਸੀ, ਕੱਲ ਤੋਂ ਸਾਰਿਆਂ ਨੇ ਕੰਮ ਤੇ ਲੱਗ ਜਾਣਾ ਆਪਣੇ ਆਪਣੇ ਤੇ, ਇਸ ਲਈ।
ਸਹੀ ਗੱਲ ਆ, ਭੈਣ ਚ ਟਾਈਮ ਨਹੀਂ। ਹਾਂਜੀ।
ਮੈਂਟੂ ਭਾਈ, ਸਾਡੇ ਵਿਊਵਰ ਨੂੰ ਤੁਸੀਂ ਕੀ ਦੱਸਣਾ ਚਾਹੁੰਦੇ ਹੋ ਦਰਬਾਰ ਬਾਰੇ?
ਕਾਹਦਾ? ਦਰਬਾਰ ਠੀਕ ਆ, ਆਓ ਜਾਓ ਜਿੱਦਾਂ ਮਰਜ਼ੀ ਯਾਰ, ਕੋਈ ਕਮੀ ਪੇਸ਼ੀ ਨਹੀਂ।
ਹੋਰ?
ਹੋਰ ਬਸ ਇਕੱਲੇ ਨਾ ਆਓ। ਹਾਂ, ਨਾਲ ਕੋਈ ਸਿਕਿਉਰਿਟੀ ਗਾਰਡ ਵਗੈਰਾ ਆਪਣਾ ਲੈ ਕੇ ਆਓ।
ਹਾਂਜੀ, ਹੋਰ ਜੀ? ਬੋਡੀਗਾਰਡ ਰੱਖਣਾ ਪੈਣਾ ਦੋਸਤੋ।
ਹਾਂ।
ਲਓ ਜੀ, ਤਿਆਰੀ ਹੋ ਗਈ ਆ ਸਾਡੀ ਜਾਣ ਦੀ।
ਧੁੱਪ ਜ਼ਿਆਦਾ ਸਕਾਈ।
ਦਰਸ਼ਨ ਬਹੁਤ ਵਧੀਆ ਹੋਏ ਮਾਤਾ ਰਾਣੀ ਦੇ। ਤੁਹਾਨੂੰ ਵੀ ਸਾਰਿਆਂ ਨੂੰ ਆਪਾਂ ਪੂਰੀ ਡਿਟੇਲ ਦੇ ਦਿੱਤੀ ਆ ਮੰਦਿਰ ਦੀ ਨਾ, ਜੋ ਵੀ ਅਪਡੇਟਸ ਹੈਗੀਆਂ ਆ। ਤੇ ਦੋਸਤੋ, ਹਾਂਜੀ ਦੋਸਤੋ, ਬਾਬਾ ਭਰਥਰੀ ਜੀ ਦਾ ਮੰਦਿਰ ਹੈ ਜੀ, ਤੁਹਾਨੂੰ ਅੰਦਰ ਜ਼ਰੂਰ ਦਰਸ਼ਨ ਕਰਾਉਂਦੇ ਆ। ਇਹਨਾਂ ਦੇ ਵਿੱਚ ਵੀ ਮੇਲਾ ਆਉਣੇ ਵਾਲਾ ਆ ਬਿਲਕੁਲ ਮਾਤਾ। ਹਾਂ ਜੀ, ਬਾਬਾ ਜੀ ਦਾ ਧੂਣਾ। ਇੱਧਰ ਵੀ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਪੱਥਰ ਦੀਆਂ ਦਾ ਮੂਰਤ ਬਣਾਈਆਂ ਹੋਈਆਂ ਵਾ, ਬਹੁਤ ਵਧੀਆ ਵਧੀਆ ਆ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬਾ ਭਰਥਰੀ ਜੀ ਹੈ ਜੀ, ਦਰਸ਼ਨ ਕਰੋ। ਜੈ ਬਾਬੇ ਦੀ। ਜੀ ਦੋਸਤੋ, ਇੱਥੇ ਵੀ ਯਾਨੀ ਕਿ ਲੰਗਰ ਦਾ ਪੂਰਾ ਪ੍ਰਬੰਧ ਹੈਗਾ ਆ, ਸਾਰਾ ਕੁਝ ਹੈਗਾ, ਸ਼ੈੱਡ ਹੈਗੀ ਆ ਲੰਗਰ ਲਗਾਉਣ ਵਾਸਤੇ, ਬਾਬਾ ਇਹ ਝੰਡਾ ਸ਼ੈੱਡ ਹੈਗੀ ਦੇਖੋ ਲੰਗਰ ਲਗਾਉਣ ਵਾਸਤੇ। ਬਾਕੀ ਤੇ ਦਾਲ ਪਾਣੀ, ਮਤਲਬ ਪਾਣੀ। ਹਾਂਜੀ ਦੋਸਤੋ, ਤੁਹਾਨੂੰ ਦੋਨੋਂ ਹੀ ਸਥਾਨਾਂ ਦੇ ਦਰਸ਼ਨ ਕਰਾਤੇ ਆ, ਬਹੁਤ ਸੋਹਣੇ ਸੋਹਣੇ ਮੰਦਿਰ ਸੀਗੇ ਤੇ ਤੁਹਾਨੂੰ ਪੂਰੇ ਰੂਟ ਦੀ ਜਾਂ ਪੂਰੇ ਰਸਤੇ ਦੀ ਜਾਣਕਾਰੀ ਵੀ ਦੇ ਦਿੱਤੀ ਹੈ, ਕਿੱਥੋਂ ਕਿੱਦਾਂ ਆਉਣਾ ਆ, ਕਿੰਨੀ ਦੂਰ ਆ। ਤੇ ਜ਼ਰੂਰ ਆਓ, ਦਰਸ਼ਨ ਮੇਲੇ ਕਰੋ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਹੋਰ ਬਲੌਗ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤਾਂ ਕਿ ਤੁਹਾਨੂੰ ਤੁਹਾਡੇ ਏਰੀਏ ਦੇ, ਲੋਕਲ ਏਰੀਏ ਦੇ ਧਾਰਮਿਕ ਸਥਾਨਾਂ ਬਾਰੇ ਹੋਰ ਜਾਣਕਾਰੀ ਮਿਲ ਸਕੇ, ਪਤਾ ਲੱਗ ਸਕੇ।
ਤੇ ਆਪਾਂ ਤੁਹਾਨੂੰ ਇੱਦਾਂ ਦਰਸ਼ਨ ਕਰਾਉਂਦੇ ਰਹਾਂਗੇ ਧਾਰਮਿਕ ਸਥਾਨਾਂ ਦੇ, ਜਿੱਥੋਂ ਵੀ ਹੋ ਸਕਿਆ ਤੁਹਾਨੂੰ ਜਿੰਨਾ ਵੀ ਹੋ ਸਕਿਆ ਉਨੀ ਜਾਣਕਾਰੀ ਦਿਆ ਕਰਾਂਗੇ। ਚਲੋ ਦੋਸਤੋ, ਮਿਲਦੇ ਆ ਕਿਸੇ ਹੋਰ ਬਲੌਗ 'ਚ। Bye bye.
ਕਿੱਥੇ ਮਾਰਨਾ?
ਸਬਸਕ੍ਰਾਈਬ ਕਰ ਲਓ।